ਲੈ ਰਹੇ ਆ ਜੀ ਪਲ ਪਲ ਦਾ। ਤੇ ਇੱਧਰ ਹਰ ਇੱਕ ਵੀਰ ਵੇਖੋ ਕਰਾਂ ਯੋਧੇ ਹਰ ਇੱਕ ਆਪਣੀ ਕੀ ਆਂਦੇ ਬਾਬੇ ਉਹਨਾਂ ਦੀ ਵੀ। ਤੇ ਵੀਰ ਸਾਡੇ, ਹਾਂਜੀ ਬਾਬਿਓ, ਸਤਿ ਸ਼੍ਰੀ ਅਕਾਲ ਜੀ।
ਅਸੀਂ ਆਏ ਅੱਗੋਂ, ਸਾਡਾ ਜ਼ਿਲ੍ਹਾ ਫਿਰੋਜ਼ਪੁਰ, ਰੁਗੜੇ ਵਾਲੇ ਤੋਂ ਆਏ ਹਾਂ।
ਹਾਂਜੀ।
ਤੇ ਕੀ ਵੀਡੀਓ ਬਣਾ ਰਹੇ?
ਹਾਂਜੀ, ਹਾਂਜੀ ਜੀ।
ਕਿਵੇਂ ਮਤਲਬ ਕਿੰਨਾ ਚੱਲ ਰਿਹਾ ਪਾਣੀ ਪੂਣੀ?
ਪਾਣੀ ਬਹੁਤ ਚੱਲ ਰਿਹਾ ਜੀ, ਪਾਣੀ 88 ਵਾਲੇ ਵੀ ਜਿੰਨਾ ਆਇਆ ਸੀ ਨਾ।
ਨਹੀਂ, ਹੁਣ ਮਤਲਬ ਕਿੰਨੇ ਤੇ ਚੱਲ ਰਿਹਾ?
ਹੁਣ 3 ਲੱਖ ਦੇ ਉੱਪਰ ਹੀ ਹੋ ਗਿਆ ਜੀ, 3 ਲੱਖ ਤੇ ਕੋਈ ਵੱਧ ਹੀ ਆ।
ਬੰਨ ਬੁੰਨ ਟੁੱਟਣ ਦੀ ਕੋਈ ਸੰਭਾਵਨਾ?
ਬੰਨ ਉਹ ਢਾਹ ਲੱਗੀ ਹੋਈ ਆ ਸਭਰਾਵਾਂ ਵਾਲੀ ਸਾਈਡ ਤੇ ਵੀ। ਪਾਣੀ ਮੁਸ਼ਕਲ ਆ ਜੀ, ਅਜੇ ਪਾਣੀ ਪਿੱਛੇ ਬਹੁਤ ਆ ਰਿਹਾ ਜੀ।
ਸਾਡੇ ਸਰਪੰਚ ਸਾਹਿਬ ਜੈਮਲ ਵਾਲੇ ਤੋਂ, ਮੈਂ ਰੁਗੜੇ ਵਾਲੇ ਤੋਂ ਸਰਪੰਚ।
ਹਾਂਜੀ, ਆ ਸਰਪੰਚ ਸਾਹਿਬ ਜੈਮਲ ਵਾਲੇ ਤੋਂ ਵੀਰ, ਰੂੜੀ ਵਾਲੇ ਤੋਂ ਵੀਰ।
ਰੁਗਣੇ ਵਾਲਾ, ਰੁਗਣੇ ਵਾਲਾ ਜੀ।
ਹਾਂਜੀ।
ਰੁਗਣੇ ਵਾਲਾ, ਰੁਗਣੇ ਵਾਲਾ।
ਰੁਗਣੇ ਵਾਲਾ। ਤੇ ਵੀਰ ਸੰਗਤ ਵੇਖੋ ਵਿੱਚ ਬੈਠੀ ਆ, ਸਾਰੇ ਭਰਾ ਤੇ ਹਰ ਇੱਕ ਪਿੰਡ ਕੇ।